ਬਹੁਤ ਸ਼ਰਮ ਦੀ ਗੱਲ ਹੈ ਕਿ ਇੱਕ ਬੰਦਾ ਦੇਸ਼ ਨੂੰ ਲੁੱਟ ਕੇ ਅੰਦਰ ਗਿਆ ਹੋਵੇ। ਵੀ ਤੁਸੀਂ ਦੇਸ਼ ਨੂੰ ਲੁੱਟ ਕੇ ਅੰਦਰ ਗਏ ਹੋ, ਦੇਸ਼ ਦੀ ਜਨਤਾ ਨੂੰ ਲੁੱਟ ਕੇ ਅੰਦਰ ਗਏ ਹੋ ਔਰ ਤੁਹਾਡੀ ਜ਼ਮਾਨਤ ਹੋ ਗਈ ਤੇ ਤੁਸੀਂ ਇਹਦੇ 'ਚ ਲੱਡੂ ਵੰਡ ਰਹੇ ਹੋ। ਕਿਆ ਤੁਸੀਂ ਹਿੰਦੁਸਤਾਨ ਪਾਕਿਸਤਾਨ ਦੀ ਕੋਈ ਲੜਾਈ ਸੀ ਜਿਹੜੀ ਜੰਗ ਜਿੱਤ ਕੇ ਆਏ ਹੋ? ਤੇ ਮੈਂ ਸਭ ਤੋਂ ਪਹਿਲਾਂ ਤੇ ਉਹਨਾਂ ਨੂੰ ਕਹਿੰਦਾ ਵੀ ਜਿਸ ਤ- ਜਿਹੜੀਆਂ ਸ਼ਰਤਾਂ ਤੁਹਾਡੀਆਂ ਲਗਾਈਆਂ ਨੇ ਤੁਹਾਡੇ ਤੇ, ਤੁਸੀਂ ਸੀਐਮ ਬਣਨ ਦੇ ਹੱਕਦਾਰ ਨਹੀਂ ਹੈਗੇ।
ਜੀ,
ਪੰਜਾਬ ਦੇ ਵਿੱਚ ਵੀ ਜਦੋਂ ਕੋਈ ਇਨਕੁਆਇਰੀ ਹੋਏਗੀ ਤੇ ਪੰਜਾਬ ਦੇ ਬਹੁਤ ਸਾਰੇ ਜਿਹੜੇ ਅਹ, ਉਹ ਹੈਗੇ ਨੇ ਆਪਣਾ ਅਹੁਦੇਦਾਰ, ਉਹ ਅੰਦਰ ਜਾਣਗੇ, ਤੁਹਾਡੇ ਸਾਹਮਣੇ ਆਏਗਾ।
ਫਿਰ ਤਾਂ ਤੁਸੀਂ ਵੀ ਬਰਾਬਰ ਦੇ ਭਾਗੀਦਾਰ ਹੋ ਗਏ। ਤੁਸੀਂ ਵੀ ਸ਼ਰਾਬ ਦੇ ਕਹਿੰਦੇ ਮੈਕਸਿਮਮ ਠੇਕੇ ਲੁਧਿਆਣੇ ਦੇ ਗੁਰਦੇਵ ਸ਼ਰਮਾ ਦੇਬੀ ਐਂਡ ਕੰਪਨੀ ਦੇ ਕੋਲ ਹੈਗੇ ਆ।
ਦੇਖੋ, ਅਹ, ਆਮ ਆਦਮੀ ਪਾਰਟੀ ਦੀ ਕਰਨੀ ਔਰ ਕਥਨੀ 'ਚ ਫਰਕ ਹੈ।
ਜੀ,
ਜਿਸ ਤਰੀਕੇ ਦੇ ਨਾਲ ਪਾਲਿਸੀਆਂ ਬਣਾਉਂਦੇ ਨੇ, ਉਸ ਤਰੀਕੇ ਦੇ ਨਾਲ ਇਹ ਦਿੰਦੇ ਨਹੀਂ। ਪੰਜਾਬ ਦੇ ਵਿੱਚ ਜਦੋਂ ਜਦੋਂ ਨਹੀਂ, ਬਿਲਕੁਲ ਨਹੀਂ, ਜਿਸ ਪਰ ਜਦੋਂ ਉਹਨਾਂ ਨੇ ਐਲਵਾਨਾਂ ਦੇ ਨਾਲ ਸੈਟਿੰਗ ਕਰਕੇ ਜਿਸ ਤਰੀਕੇ ਨਾਲ ਪੰਜਾਬ ਨੂੰ ਵੀ ਲੁੱਟਿਆ ਗਿਆ ਵੇ, ਉਹ ਵੀ ਤੁਹਾਡੇ ਸਾਹਮਣੇ ਬੜੀ ਜਲਦੀ ਆਏਗਾ।
ਠੇਕੇ ਬਾਅਦ ਚੋਂ ਹੀ ਲਿੱਤੇ ਨਾ ਸਰ, ਜਦੋਂ ਪਤਾ ਲੱਗ ਗਿਆ ਘੁਟਾਲਾ ਹੋ ਗਿਆ, ਆਪਾਂ ਨੂੰ ਲੈਣੇ ਨਹੀਂ ਚਾਹੀਦੇ ਸੀ। ਇੱਕ ਮੰਤਰੀ ਨੂੰ ਅਗਲੇ ਫੋਨ ਕਰਦੇ ਆ, ਫੋਨ ਤਾਂ ਚੱਕਣਾ ਬਣਦਾ ਨਾ। ਅੱਜ ਤੁਸੀਂ ਤੁਹਾਡਾ ਤਾਂ ਉਹਨਾਂ ਨਾਲ ਰੋਜ਼ ਦਾ ਉੱਠਣਾ ਬੈਠਣਾ, ਫਿਰ ਤੁਹਾਨੂੰ ਕਿਉਂ ਨਹੀਂ ਅਪਰੋਚ ਕੀਤਾ ਉਹਨਾਂ ਨੇ?
ਜਿੱਥੋਂ ਟੈਲੀਫੋਨ ਚੁੱਕਣ ਦੀ ਗੱਲ ਹੈ, ਮੈਨੂੰ ਪਿੱਛੇ ਜੇ ਪਤਾ ਚੱਲਿਆ ਸੀ ਉਹ ਥੋੜ੍ਹੇ ਦਿਨ ਬਿਮਾਰ ਵੀ ਰਹੇ ਨੇ, ਠੀਕ ਹੈ, ਔਰ ਬਿਮਾਰ ਕਰਕੇ ਹੋ ਸਕਦਾ ਨਾ ਚੁੱਕਿਆ ਗਿਆ ਹੋਵੇ।
ਜੀ ਜੀ ਸਰ, ਤੁਸੀਂ ਆਡੀਓ ਸੁਣੀ ਨਹੀਂ? ਇੱਕ ਮਹੀਨਾ ਹੋ ਗਿਆ ਉਹ ਆਡੀਓ ਵਾਇਰਲ ਹੋ ਰਹੀ ਹੈ। ਦਿਲ ਤੇ ਹੱਥ ਰੱਖ ਕੇ ਦੱਸੋ ਕਿ ਤੁਸੀਂ ਉਹ ਸੁਣੀ ਕਿ ਨਹੀਂ, ਪਹਿਲੀ ਗੱਲ ਤਾਂ।
ਵੀ ਕਿਸੇ ਨੂੰ ਕੋਈ ਵੀ ਭਾਰਤੀ ਜਨਤਾ ਪਾਰਟੀ ਦਾ ਕੋਈ ਵੀ ਵਰਕਰ ਧਮਕੀ ਦਿੰਦਾ ਹੈ ਤੇ ਚਾਹੇ ਕੋਈ ਇੰਡਸਟਰੀ ਵਾਲਾ ਹੈ, ਚਾਹੇ ਕੋਈ ਟਰੇਡਰ ਹੈ, ਕਿਸੇ ਨੂੰ ਕਿਸੇ ਚੀਜ਼ ਤੋਂ ਡਰਨ ਦੀ ਲੋੜ ਨਹੀਂ, ਕਿਉਂਕਿ ਭਾਰਤੀ ਜਨਤਾ ਪਾਰਟੀ ਕਿਸੇ ਨੂੰ ਧਮਕੀ ਦੇ ਨਹੀਂ ਸਕਦੀ।
ਜੀ ਜੀ, ਤੁਸੀਂ ਜਨ ਪ੍ਰਤੀਨਿਧੀ ਹੋ, ਤੁਹਾਨੂੰ ਇਹ ਨਹੀਂ ਹੈ ਕਿ ਕੋਈ ਤੁਹਾਡੇ ਕੋਲ ਆਵੇ ਤੇ ਤਾਂ ਤੁਸੀਂ ਐਕਸ਼ਨ ਲੈਣਾ, ਤੁਹਾਡਾ ਸੈਲਫ ਰਿਸਪੌਂਸਿਬਿਲਟੀ ਹੈ।
ਭਾਰਤੀ ਜਨਤਾ ਪਾਰਟੀ ਦਾ ਜੇ ਕੋਈ ਵਰਕਰ ਐਸੀ ਧਮਕੀ ਦਿੰਦਾ ਹੈ ਤਾਂ ਉਹ ਤੋਂ ਡਰਨ ਦੀ ਲੋੜ ਨਹੀਂ, ਉਹਨੂੰ ਬਿਲਕੁਲ ਉੱਪਰ ਆ ਕੇ ਦੇਖੋ ਸਾਡਾ ਸੰਗਠਨ ਬੈਠਾ ਹੈ, ਸੰਗਠਨ ਨੂੰ ਦੱਸਣਾ ਚਾਹੀਦਾ ਵੀ ਸਾਨੂੰ ਇਸ ਤਰੀਕੇ ਨਾਲ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਉਹ ਤਾਂ ਐਕਸ਼ਨ ਆਪਣੇ ਆਪ ਹੋਏਗਾ, ਤੁਹਾਡੇ ਸਾਹਮਣੇ ਹੋਏਗਾ।
ਕੀ ਤੁਸੀਂ ਉਹਨੂੰ ਅਪਰੋਚ ਕਰਕੇ ਆਪਣੇ ਵੱਲੋਂ ਕੋਸ਼ਿਸ਼ ਕੀਤੀ ਕਿ ਹਾਂ ਮਾਮਲੇ ਦੀ ਤੱਥ ਤੱਕ ਜਾਣ ਦੀ ਕੋਸ਼ਿਸ਼ ਕੀਤੀ? ਇਹ ਬਦਨਾਮੀ ਤਾਂ ਕੁੱਲ ਮਿਲਾ ਕੇ ਬੀਜੇਪੀ ਦੀ ਹੋ ਰਹੀ ਹੈ, ਤੁਸੀਂ ਉੱਦਾਂ ਕਹਿੰਦੇ ਮੈਂ ਬੀਜੇਪੀ ਦਾ ਸੇਵਕ ਹੈ, ਇਹੀ ਸੇਵਕ ਹੈ।
ਜਿਸ ਤਰੀਕੇ ਦੇ ਨਾਲ ਉਹ ਧਮਕਾਇਆ ਜਾ ਰਿਹਾ, ਮੈਨੂੰ ਵੀ ਬੁਰਾ ਲੱਗ ਰਿਹਾ, ਪਰ ਉਹ ਸਹੀ ਹੈ ਵੀ ਮਤਲਬ ਵੀਡੀਓ ਜਾਂ ਗਲਤ ਹੈ, ਉਹਦੇ ਬਾਰੇ ਦੇਖੋ ਮੈਂ ਕਲੀਅਰ ਨਹੀਂ ਕਰ ਸਕਦਾ।
ਜੀ ਠੀਕ ਹੈ ਸਰ, thank you.
Jan Hetaishi, टीआरपी नहीं, भरोसा आपका।
ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਦੇ ਵਿੱਚ ਇੱਕ ਵਾਰੀ ਫੇਰ ਅਸੀਂ ਤੁਹਾਡੇ ਨਾਲ ਜੁੜੇ ਹਾਂ। ਸੋ ਮੁੱਦਾ ਹੈ ਕਿ ਕੇਜਰੀਵਾਲ, ਜੀ ਹਾਂ, ਸੀਐਮ ਕੇਜਰੀਵਾਲ ਨੂੰ ਜਿਹੜਾ ਇੱਕ ਸੌ ਸਤੱਤਰ ਦਿਨ ਬਾਅਦ ਫਾਈਨਲੀ ਜਿਹੜੀ ਹੈ ਜ਼ਮਾਨਤ ਮਿਲ ਚੁੱਕੀ ਹੈ, ਔਰ ਇਸ ਮਾਮਲੇ 'ਚ ਜਿਹੜਾ ਆਪ ਦੇ ਸਮਰਥਕ ਹੈ ਦੇਸ਼ ਭਰ ਦੇ ਵਿੱਚ ਉਹ ਲੱਡੂ ਵੰਡ ਰਹੇ ਹੈ, ਖੁਸ਼ੀਆਂ ਮਨਾ ਰਹੇ ਹੈ। ਇਸ ਮਾਮਲੇ ਦੇ ਵਿੱਚ ਵਿਪਕਸ਼ ਦਾ ਕੀ ਕਹਿਣਾ ਹੈ? ਖਾਸ ਕਰਕੇ ਬੀਜੇਪੀ ਨੂੰ ਤਾਂ ਅੱਜ ਬੜਾ ਇੱਕ ਤਰ੍ਹਾਂ ਦਾ ਝਟਕਾ ਲੱਗਿਆ ਹੋ ਸਕਦਾ ਹੈ, ਕਿਉਂਕਿ ਉਹ ਸੋਚਦੇ ਸੀ ਕਿ ਇਹ ਕਿਤੇ ਨਾ ਕਿਤੇ ਹੁਣ ਵਾਪਸ ਨਹੀਂ ਆਣਗੇ ਜੇਲ੍ਹ ਚੋਂ, ਜੋ ਕਿ ਆਰੋਪ ਵੀ ਲਗਾਏ ਜਾ ਰਹੇ ਸੀ। ਸੋ ਗੱਲਬਾਤ ਕਰਦੇ ਹਾਂ ਗੁਰਦੇਵ ਸ਼ਰਮਾ ਦੇਬੀ ਨਾਲ, ਜਿਹੜੇ ਕਿ ਪੰਜਾਬ ਬੀਜੇਪੀ ਦੇ ਕੋਸ਼ਾਧਿਅਕਸ਼ ਵੀ ਹੈਗੇ। ਸੋ ਗੱਲਬਾਤ ਕਰਦੇ ਹਾਂ। ਸਰ ਨਮਸਕਾਰ ਜੀ, ਕੀ ਕਹਿਣਾ ਚਾਹੋਗੇ ਸਰ, ਅੱਜ ਅਰਵਿੰਦ ਕੇਜਰੀਵਾਲ ਨੂੰ ਇੱਕ ਸੌ ਸਤੱਤਰ ਦਿਨ ਬਾਅਦ ਬੇਲ ਮਿਲ ਚੁੱਕੀ ਹੈ, ਉਹ ਹੁਣ ਵਾਪਸ ਆ ਰਹੇ ਹੈ, ਜੇਲ੍ਹ ਚੋਂ ਵਾਪਸ ਆ ਰਹੇ ਹੈ ਤੇ ਸਮਰਥਕਾਂ ਵੱਲੋਂ ਲੱਡੂ ਵੰਡੇ ਜਾ ਰਹੇ ਆ, ਤੁਸੀਂ ਕਿਸ ਨਜ਼ਰੀਏ ਨਾਲ ਦੇਖਦੇ ਹੋ?
ਨਮਸਕਾਰ ਜੀ। ਦੇਖੋ ਸੰਦੀਪ ਜੀ, ਬਹੁਤ ਸ਼ਰਮ ਦੀ ਗੱਲ ਹੈ ਕਿ ਇੱਕ ਬੰਦਾ ਦੇਸ਼ ਨੂੰ ਲੁੱਟ ਕੇ ਅੰਦਰ ਗਿਆ ਹੋਵੇ,
ਜੀ ਜੀ
ਦੇਸ਼ ਦੇ ਨਾਲ ਗੱਦਾਰੀ ਮੈਂ ਤਾਂ ਕਹਾਂਗਾ, ਜਿਸ ਤਰੀਕੇ ਦੇ ਨਾਲ ਦਿੱਲੀ ਦੇ ਵਿੱਚ
ਜੀ
ਦਿੱਲੀ ਨੂੰ ਲੁੱਟਿਆ ਗਿਆ,
ਹੂੰ
ਔਰ ਅੱਜ ਬੜੇ ਸ਼ਰਮ ਨਾਲ ਕਹਿਣਾ ਪੈ ਰਿਹਾ ਹੈ ਕਿ ਆਮ ਆਦਮੀ ਦੀ ਪਾਰਟੀ ਦੇ ਦਿੱਲੀ ਦੇ, ਮੈਂ ਅੱਜ ਟੀ ਵੀ 'ਤੇ ਦੇਖ ਰਿਹਾ ਸੀ ਵੀ ਉਹ ਲੱਡੂ ਵੰਡ ਰਹੇ ਨੇ।
ਜੀ ਜੀ
ਮੈਂ ਤੇ ਉਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਵੀ ਲੱਡੂ ਕਿਸ ਖੁਸ਼ੀ 'ਚ ਵੰਡੇ ਜਾ ਰਹੇ ਨੇ?
ਜੀ
ਗੱਲ ਜੇ ਜ਼ਮਾਨਤ ਦੀ ਕਰੀਏ ਤੇ ਕੋਈ ਵੀ ਜੇ ਕੋਈ ਕ੍ਰਾਈਮ ਕਰਦਾ ਤਾਂ ਜ਼ਮਾਨਤ ਉਹਦੀ ਹੋਣੀ ਹੁੰਦੀ ਹੈ, ਕਿਉਂ ਕੇਸ ਚੱਲੇਗਾ ਤੇ ਕੇਸ ਚੱਲਣ ਤੋਂ ਪਹਿਲਾਂ ਜ਼ਮਾਨਤ ਹੋ ਜਾਂਦੀ ਹੈ। ਵੀ ਤੁਸੀਂ ਦੇਸ਼ ਨੂੰ ਲੁੱਟ ਕੇ ਅੰਦਰ ਗਏ ਹੋ, ਦੇਸ਼ ਦੀ ਜਨਤਾ ਨੂੰ ਲੁੱਟ ਕੇ ਅੰਦਰ ਗਏ ਹੋ ਔਰ ਤੁਹਾਡੀ ਜ਼ਮਾਨਤ ਹੋ ਗਈ ਤੇ ਤੁਸੀਂ ਇਹਦੇ 'ਚ ਲੱਡੂ ਵੰਡ ਰਹੇ ਹੋ। ਕਿਆ ਤੁਸੀਂ ਹਿੰਦੁਸਤਾਨ ਪਾਕਿਸਤਾਨ ਦੀ ਕੋਈ ਲੜਾਈ ਸੀ ਜਿਹੜੀ ਜੰਗ ਜਿੱਤ ਕੇ ਆਏ ਹੋ? ਉਹ ਯਾਰ ਤੁਸੀਂ ਦੇਸ਼ ਨੂੰ ਲੁੱਟੇ ਲੁੱਟਿਆ, ਦੇਸ਼ ਦੀ ਜਨਤਾ ਨੂੰ ਲੁੱਟਿਆ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਅਸੀਂ ਜਿਹੜਾ ਕ੍ਰਾਈਮ ਕੀਤਾ ਔਰ ਇਹ ਉਲਟਾ ਲੱਡੂ ਵੰਡ ਰਹੇ ਨੇ। ਅੱਜ ਦੇਸ਼ ਇਹਨਾਂ ਦੇ ਲੱਡੂ ਵੰਡਣ ਤੇ ਹੱਸ ਰਿਹਾ।
ਸਰ ਮੈਂ ਥੋੜ੍ਹਾ ਜਿਹਾ ਕਰੈਕਟ ਕਰਨਾ ਚਾਹਾਂਗਾ। ਵੈਸੇ ਤਾਂ ਬੀਜੇਪੀ ਵਾਲੇ ਕਹਿੰਦੇ ਉਹ ਆਪਣੇ ਸੈਲਫ ਸਰਟੀਫਾਈਡ ਆਪ ਹੀ ਹੈਗੇ ਆ, ਕਹਿੰਦੇ ਅਸੀਂ ਜੋ ਕਹਿਤਾ ਉਹੀ ਸੱਤ ਵਚਨ ਹੈ, ਪਰ ਮੈਂ ਤੁਹਾਨੂੰ ਉਹਨਾਂ ਤੇ ਆਰੋਪ ਲੱਗੇ ਆ, ਹਜੇ ਤੱਕ ਪ੍ਰੂਵ ਨਹੀਂ ਹੋਇਆ, ਔਰ ਤੁਸੀਂ ਕਹਿ ਰਹੇ ਹੋ ਲੁੱਟ ਲਿਆ, ਲੁੱਟ ਕੇ ਗਏ ਅੰਦਰ, ਗੱਦਾਰ ਵੀ ਤੁਸੀਂ ਕਹਿਤਾ। ਮਤਲਬ ਠੀਕ ਹੈ ਬੀਜੇਪੀ ਹੈ, ਉਹ ਕਹਿੰਦੇ ਨਾ ਇਹ ਇੱਕ ਕਹਾਵਤ ਯਾਦ ਆ ਗਈ ਹੈ, ਉਹ ਕਹਿੰਦੇ ਤੁਮ ਕਰੋ ਤੋ ਲੀਲਾ ਹਮ ਕਰੇ ਤੋ ਪਾਪ, ਮਤਲਬ ਉਹ ਵਾਲਾ ਹਾਲਾਤ ਹੈ। ਬੀਜੇਪੀ ਕੁਝ ਕਹਿ ਦੇਵੇ ਉਹ ਸਭ ਸਰਟੀਫਾਈਡ ਹੈ, ਉਹ ਸਭ ਧੋਤਾ ਹੋਇਆ, ਲੋਕੀ ਕਹਿ ਰਹੇ, ਮੈਂ ਨਹੀਂ ਕਹਿ ਰਿਹਾ, ਤੁਹਾਡੇ ਤੋਂ ਕੁਐਸਚਨ ਹੈ।
ਦੇਖੋ, ਕੋਈ ਵੀ ਜਦੋਂ ਕੋਈ ਕੋਈ ਕ੍ਰਾਈਮ ਕਰਦਾ ਨਾ ਤੇ ਉਹਦੀ ਜ਼ਮਾਨਤ ਹੋ ਜਾਂਦੀ ਹੈ, ਔਰ ਜਿਹੜੀ ਸਜ਼ਾ ਵੇ ਉਹ ਕੋਰਟ ਜਦੋਂ ਕੇਸ ਚੱਲਦਾ ਉਸ ਟਾਈਮ ਹੁੰਦੀ ਹੈ।
ਜੀ
ਮੈਂ ਤੁਹਾਨੂੰ ਇੰਨਾ ਕਹਿਣਾ ਚਾਹੁੰਦਾ, ਠੀਕ ਹੈ ਉਹਦੀ ਕੇਜਰੀਵਾਲ ਜੀ ਦੀ ਜ਼ਮਾਨਤ ਹੋ ਗਈ ਹੈ, ਪਰ ਉਹਨਾਂ ਦਾ
ਜੀ, ਐ ਲੱਗਦਾ ਡਰ ਗਏ। ਪਹਿਲਾਂ ਕੇਜਰੀਵਾਲ ਕਹਿ ਰਹੇ ਸੀ, ਹੁਣੇ ਨਾਲੇ ਤੁਸੀਂ ਜੀ ਕਹਿ।
ਚਲੋ ਦੇਖੋ, ਅਸੀਂ ਜੀ ਕਹਿਣਾ ਸਿੱਖਿਆ ਹੋਇਆ, ਸਾਨੂੰ ਸਿਖਾਇਆ ਵੀ ਜੀ ਕਹਿ ਕੇ ਬੋਲਣਾ ਚਾਹੀਦਾ, ਆਦਰ ਕਰਨਾ ਚਾਹੀਦਾ।
ਜੀ, ਸਤਕਾਰ, ਆਦਰ, ਬਿਲਕੁਲ
ਉਹ ਇੱਕ ਸਾਡੇ ਸੱਭਿਅਤਾ ਸਮਝ ਲਓ ਜਾਂ ਫਿਰ ਦੇਖੋ ਸੀ ਐਮ ਸੀ ਐਮ ਵੀ ਸਾਡੇ ਉਹਦੇ ਹੈਗੇ ਨੇ, ਅਤੇ ਅਸੀਂ ਬਿਲਕੁਲ ਅਸੀਂ ਉਸ ਚੀਜ਼ ਦਾ ਉਹ ਨਹੀਂ ਕਰਦੇ।
ਸੱਭਿਅਤਾ ਹੈ ਸਾਡੀ, ਪਰੰਪਰਾ ਹੈ, ਸ਼ਿਸ਼ਟਾਚਾਰ ਹੈ। ਬਿਲਕੁਲ ਠੀਕ ਹੈ ਜੀ, ਨਾਲੇ ਸ਼ਿਸ਼ਟਾਚਾਰ ਹੈ ਸਾਡਾ। ਜੀ ਜੀ
ਪਰ ਮੈਂ ਇੰਨੀ ਗੱਲ ਜ਼ਰੂਰ ਕਹਿਣਾ ਚਾਹੁੰਦਾ ਵੀ ਕੇਜਰੀਵਾਲ ਜੀ ਨੇ ਜਿੰਨੀ ਕਰਪਸ਼ਨ ਦਿੱਲੀ ਦੇ ਵਿੱਚ ਕੀਤੀ ਹੈ, ਜਿਸ ਤਰੀਕੇ ਦੇ ਨਾਲ ਦਿੱਲੀ ਨੂੰ ਲੁੱਟਿਆ, ਠੀਕ ਹੈ ਸੀ ਬੀ ਆਈ ਨੇ, ਈ ਡੀ ਨੇ ਉਹਨਾਂ ਦੇ ਕੇਸ ਬਣਾ ਕੇ ਅੰਦਰ ਕੀਤਾ, ਉਹਨਾਂ ਦੀ ਜ਼ਮਾਨਤ ਹੋ ਗਈ।
ਜੀ ਜੀ ਜੀ
ਅੱਗੋਂ ਦੇਖੋ ਉਹਨਾਂ ਨੂੰ ਸ਼ਰਤਾਂ ਦੇ ਆਧਾਰ 'ਤੇ ਛੱਡਿਆ ਗਿਆ, ਕੋਰਟ ਨੇ ਸ਼ਰਤਾਂ ਦੇ ਆਧਾਰ 'ਤੇ ਉਹਨਾਂ ਨੂੰ ਛੱਡਿਆ।
ਜੀ, ਬਿਲਕੁਲ ਠੀਕ ਹੈ ਜੀ।
ਅਤੇ ਮੈਂ ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਕਹਿੰਦਾ ਵੀ ਜਿਸ ਜਿਹੜੀਆਂ ਸ਼ਰਤਾਂ ਤੁਹਾਡੀਆਂ ਲਗਾਈਆਂ ਨੇ ਤੁਹਾਡੇ 'ਤੇ, ਤੁਸੀਂ ਸੀ ਐਮ ਬਣਨ ਦੇ ਹੱਕਦਾਰ ਨਹੀਂ ਹੈਗੇ।
ਜੀ ਜੀ
ਜਦੋਂ ਤੁਸੀਂ ਕੋਈ ਵੀ ਫਾਈਲ ਸਾਈਨ ਨਹੀਂ ਕਰ ਸਕਦੇ, ਕੋਈ ਤੁਸੀਂ ਕਾਰਵਾਈ ਨਹੀਂ ਕਰ ਸਕਦੇ, ਤੇ ਫਿਰ ਤੁਹਾਨੂੰ ਆਮ ਆਦਮੀ ਪਾਰਟੀ ਦੇ ਸੀ ਐਮ ਤੋਂ ਅਹੁਦੇ ਤੋਂ ਪਹਿਲਾਂ ਤੇ ਜਿਹੜਾ ਰਿਜ਼ਾਈਨ ਕਰ ਦੇਣਾ ਚਾਹੀਦਾ।
ਜੀ
ਦੂਸਰਾ, ਮੈਂ ਸੰਦੀਪ ਜੀ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ, ਇਹਨਾਂ ਲੋਕਾਂ ਨੇ ਜਦੋਂ ਜਿਹੜਾ ਕ੍ਰਾਈਮ ਕੀਤਾ ਹੈ, ਜੋ ਸੀ ਬੀ ਆਈ ਨੇ ਜਾਂ ਈ ਡੀ ਨੇ ਜੋ ਕੇਸ ਇੱਥੇ ਪਾਇਆ ਹੈ,
ਜੀ, ਕੀ ਕੇਸ ਪਾਇਆ ਥੋੜਾ ਯਾਦ ਕਰਾ ਦਿਓ,
ਇਹਦੀ ਇਹ ਕਰਪਸ਼ਨ ਦਾ ਕੇਸ ਸ਼ਰਾਬ ਘੁਟਾਲੇ ਦੇ ਵਿੱਚ ਸ਼ਰਾਬ ਲੁੱਟਿਆ ਜੀ, ਉੱਥੇ ਹਰ ਤਰੀਕੇ ਨਾਲ ਲੁੱਟਿਆ ਗਿਆ।
ਕਿਸ ਮਾਮਲੇ 'ਚ ਕੀ ਕੀਤਾ ਇਹਨਾਂ ਨੇ, ਕਿੱਦਾਂ? ਜੀ, ਪਰ ਉਹੀ ਪਾਲਿਸੀ ਤਾਂ ਪੰਜਾਬ 'ਚ ਵੀ ਲਾਗੂ ਕੀਤੀ ਹੈ।
ਉਹ 'ਤੇ ਨਹੀਂ, ਪੰਜਾਬ ਪੰਜਾਬ ਵਿੱਚ ਵੀ ਉਹੀ ਹਾਲ ਹੋਣਾ ਚਾਹੀਦਾ। ਪੰਜਾਬ ਵਿੱਚ ਵੀ ਸੇਮ ਪਾਲਿਸੀ ਜਿਹੜੀ ਹੈਗੀ ਸੀ ਉਹਨਾਂ ਨੇ ਕੀਤੀ, ਔਰ ਪੰਜਾਬ ਦਾ ਵੀ ਉਹੀ ਹਾਲ ਹੈ।
ਹੂੰ ਜੀ,
ਪੰਜਾਬ ਦੇ ਵਿੱਚ ਵੀ ਜਦੋਂ ਕੋਈ ਇਨਕੁਆਇਰੀ ਹੋਏਗੀ ਤੇ ਪੰਜਾਬ ਦੇ ਬਹੁਤ ਸਾਰੇ ਜਿਹੜੇ ਉਹ ਹੈਗੇ ਨੇ ਆਪਣਾ ਅਹੁਦੇਦਾਰ, ਉਹ ਅੰਦਰ ਜਾਣਗੇ, ਤੁਹਾਡੇ ਸਾਹਮਣੇ ਆਏਗਾ।
ਹੂੰ ਫਿਰ ਤਾਂ ਤੁਸੀਂ ਵੀ ਬਰਾਬਰ ਦੇ ਭਾਗੀਦਾਰ ਹੋ ਗਏ। ਤੁਸੀਂ ਵੀ ਸ਼ਰਾਬ ਦੇ ਕਹਿੰਦੇ ਮੈਕਸਿਮਮ ਠੇਕੇ ਲੁਧਿਆਣੇ ਦੇ ਗੁਰਦੇਵ ਸ਼ਰਮਾ ਦੇਬੀ ਐਂਡ ਕੰਪਨੀ ਦੇ ਕੋਲ ਹੈਗੇ ਆ।
ਦੇਖੋ ਦੇਖੋ
ਫਿਰ ਜੇ ਉਹ ਇੱਕ ਗਲਤ ਕੰਮ ਕਰ ਰਹੇ ਸੀ, ਉਹ ਚੋਰੀ ਕਰ ਰਹੇ ਸੀਗੇ, ਤੇ ਆਪਾਂ ਨੂੰ ਕੀ ਲੋੜ ਸੀ?
ਗੁਰਦੇਵ ਸ਼ਰਮਾ,
ਆਪਾਂ ਨਾ ਕੰਮ ਕਰਦੇ, ਅਸੀਂ ਉਸ ਦਿਨ ਰਹਿੰਦੇ ਆਪਣੇ ਅਸੂਲਾਂ ਤੇ ਕਾਇਮ।
ਦੇਖੋ ਆਮ ਆਦਮੀ ਪਾਰਟੀ ਦੀ ਕਰਨੀ ਔਰ ਕਥਨੀ 'ਚ ਫਰਕ ਹੈ।
ਜੀ
ਜਿਸ ਤਰੀਕੇ ਦੇ ਨਾਲ ਪਾਲਿਸੀਆਂ ਬਣਾਉਂਦੇ ਨੇ ਉਸ ਤਰੀਕੇ ਦੇ ਨਾਲ ਇਹ ਦਿੰਦੇ ਨਹੀਂ।
ਜੀ
ਇਹਨਾਂ ਨੇ ਪਾਲਿਸੀਆਂ ਬਣਾਈਆਂ, ਸ਼ਰਾਬ ਦੀਆਂ ਲਾਟਰੀਆਂ ਪਾਈਆਂ, ਲੋਕਾਂ ਨੇ ਲਾਟਰੀ ਦੇ ਵਿੱਚ ਕੰਮ ਲੈ ਲਿਆ।
ਜੀ,
ਔਰ ਤੁਸੀਂ ਦੇਖਿਆ ਪਿੱਛੇ ਜਿਸ ਤਰੀਕੇ ਨਾਲ ਇਹਨਾਂ ਨੇ ਐਲ ਵਨਾਂ ਦੇ ਵਿੱਚ ਘੁਟਾਲਾ ਕੀਤਾ ਹੈ, ਤੇ ਉਹ ਬਾਅਦ 'ਚ ਕੀਤਾ ਨਾ ਜੀ, ਐਲ ਵਨ ਹੀ ਦੋ ਬੰਦਿਆਂ ਨੂੰ ਦੇ ਦਿੱਤੇ ਪੰਜਾਬ ਦੇ ਵਿੱਚ।
ਹੂੰ ਤੇ ਪਰ ਤੁਸੀਂ ਲੋਕਾਂ ਨੇ ਠੇਕੇ ਬਾਅਦ ਚੋਂ ਹੀ ਲਿੱਤੇ ਨਾ ਸਰ, ਜਦੋਂ ਪਤਾ ਲੱਗ ਗਿਆ ਘੁਟਾਲਾ ਹੋ ਗਿਆ, ਆਪਾਂ ਨੂੰ ਲੈਣੇ ਹੀ ਨਹੀਂ ਚਾਹੀਦੇ ਸੀ।
ਔਰ ਪੰਜਾਬ ਦੇ ਵਿੱਚ ਜਦੋਂ ਜਦੋਂ ਨਹੀਂ, ਬਿਲਕੁਲ ਨਹੀਂ, ਜਿਸ ਟਾਈਮ ਲਾਟਰੀ ਪਾਈ ਸੀ ਉਸ ਟਾਈਮ ਇਹ ਇਹ ਨਹੀਂ ਸੀ ਹੈਗਾ ਕਿ ਦੋ ਬੰਦਿਆਂ ਨੂੰ ਦਿੱਤੇ ਜਾਣਗੇ।
ਜੀ
ਇਹ ਪਹਿਲਾਂ ਉਹਨਾਂ ਨੇ ਲਾਟਰੀ ਸਿਸਟਮ ਕੀਤਾ, ਠੀਕ ਹੈ, ਲੋਕਾਂ ਨੇ ਸ਼ਰਾਬ ਦੇ ਠੇਕੇ ਲੈ ਲਏ, ਪਰ ਜਦੋਂ ਉਹਨਾਂ ਨੇ ਐਲ ਵਨਾਂ ਦੇ ਨਾਲ ਸੈਟਿੰਗ ਕਰਕੇ ਜਿਸ ਤਰੀਕੇ ਨਾਲ ਪੰਜਾਬ ਨੂੰ ਵੀ ਲੁੱਟਿਆ ਗਿਆ ਵੇ, ਉਹ ਵੀ ਤੁਹਾਡੇ ਸਾਹਮਣੇ ਬੜੀ ਜਲਦੀ ਆਏਗਾ।
ਜੀ ਜੀ ਜੀ, ਦੇਬੀ ਜੀ, ਮੈਂ ਉਹੀ ਕਹਿ ਰਿਹਾ, ਤੁਸੀਂ ਸ਼ਾਇਦ ਭੁੱਲ ਗਏ, ਆਪਣੀ ਸ਼ਕਤੀਆਂ ਭੁੱਲ ਗਏ ਹੋ। ਤੁਹਾਨੂੰ ਯਾਦ ਕਰਾ ਦਈਏ, ਤੁਹਾਡਾ ਨਾਮ ਗੁਰਦੇਵ ਸ਼ਰਮਾ ਦੇਬੀ ਹੈ। ਲੋਕੀ ਭਾਜਪਾ ਦੇ ਤੁਹਾਨੂੰ ਕੋਸ਼ਾਧਿਅਕਸ਼ ਦੱਸਦੇ ਹੈ, ਤੇ ਜਿਹੜਾ ਲੋਕੀ ਇਹ ਸੋਚਦੇ ਕਿ ਜਿੱਥੇ ਗੁਰਦੇਵ ਸ਼ਰਮਾ ਦੇਬੀ ਬਹਿ ਜਾਵੇ ਉੱਥੇ ਨਾ ਇਨਸਾਫੀ ਨਹੀਂ ਹੋਣ ਦੇਵਾਂਗੇ। ਫਿਰ ਤੁਸੀਂ ਆਪਣੇ ਆਪਣੇ ਵਪਾਰ ਦੀ ਲੜਾਈ, ਆਪਣੀ ਲੜਾਈ ਤੁਸੀਂ ਨਹੀਂ ਲੜ ਪਾਏ, ਤੇ ਤੁਸੀਂ ਅੱਜ ਸਿਰਫ ਇਹ ਬਿਆਨਬਾਜ਼ੀ ਕਰਦੇ ਪਏ ਹੋ।
ਦੇਖੋ, ਅਸੀਂ ਆਪਣੀ ਲੜਾਈ ਬਿਲਕੁਲ ਲੜ ਲੜੀ ਹੈ। ਪੰਜਾਬ ਦੇ ਜੋ ਵੀ ਪੰਜਾਬ ਦੇ ਵਿੱਚ ਬੀਤਿਆ, ਜੋ ਪੰਜਾਬ ਵਿੱਚ ਹੋਇਆ, ਸਾਡੇ ਦਿੱਲੀ ਦੇ ਵਿੱਚ ਜਿਹੜਾ ਵੇ ਉਹਨਾਂ ਨੇ ਪੂਰੀ ਈਡੀ ਨੂੰ ਔਰ ਸੀਬੀਆਈ ਨੂੰ ਜਿਹੜੀ ਉਹ ਜਾਂਚ ਕਰਨ ਦੇ ਆਦੇਸ਼ ਵੀ ਕਰੋ, ਠੀਕ ਹੈ ਨਾ ਜੀ? ਔਰ ਉਹਦੀ ਜਿਹੜੀ ਜਾਂਚ ਹੋਈ ਵੀ ਹੈ, ਬੜੀ ਜਲਦੀ ਜਿਹੜੀ ਜਾਂਚ ਹੋਈ ਹੈ ਉਹਦੇ ਜਿਹੜੇ ਰਿਜ਼ਲਟ ਨੇ ਤੁਹਾਡੇ ਸਾਹਮਣੇ ਆਉਣਗੇ।
ਜੀ ਦੇਬੀ ਜੀ, ਤੁਸੀਂ ਉਹੀ ਦੇਬੀ ਜੀ ਹੋ ਨਾ ਜਿਹੜੇ ਰਵਨੀਤ ਸਿੰਘ ਬਿੱਟੂ ਨਾਲ ਚੁਣਾਵ ਮੈਦਾਨ ਦੇ ਦੌਰਾਨ ਹਰ ਮੰਚ ਸਾਂਝਾ ਕੀਤਾ ਸੀ, ਤੇ ਅੱਜ ਕੱਲ ਪਰਸੋਂ ਤੋਂ ਦੋ ਦਿਨ ਹੋ ਗਏ ਲਗਾਤਾਰ ਇੰਡਸਟਰੀ ਲਗਾਤਾਰ ਕਹਿ ਰਹੀ ਹੈ ਕਿ ਸਾਨੂੰ ਚਾਰ ਚਾਰ ਨੰਬਰ ਦਿੱਤੇ ਗਏ ਸੀ ਡਿਊਰਿੰਗ ਇਲੈਕਸ਼ਨ, ਪਰ ਹੁਣ ਇੱਕ ਵੀ ਫੋਨ ਨਹੀਂ ਚੱਕਿਆ ਜਾਂਦਾ। ਔਰ ਉਦੋਂ ਬੋਰਡ ਤੱਕ ਲਗਵਾਏ ਸੀ, ਫੋਨ ਵੀ ਚੱਕਾਂਗੇ ਤੇ ਗੱਲਬਾਤ ਵੀ ਕਰਾਂਗੇ ਹਰ ਤਰ੍ਹਾਂ ਦੇ, ਔਰ ਤੁਸੀਂ ਗਵਾਹ ਬਣੇ ਸੀਗੇ। ਹੁਣ ਅੱਜ ਕੀ ਕਹੋਗੇ?
ਨਹੀਂ, ਦੇਖੋ, ਮੈਂ ਅੱਜ ਪੇਪਰ 'ਚ ਪੜ੍ਹ ਰਿਹਾ ਸੀ ਵੀ ਇੰਡਸਟਰੀ ਨੇ ਕਿਹਾ ਵੀ ਬਿੱਟੂ ਜੀ ਟੈਲੀਫੋਨ ਨਹੀਂ ਚੁੱਕਦੇ, ਅਤੇ ਮੈਂ ਤਾਂ ਆਪਣੇ ਇੰਡਸਟਰੀਲਿਸਟ ਭਰਾਵਾਂ ਨੂੰ ਇੱਕ ਗੱਲ ਜ਼ਰੂਰ ਕਹਾਂਗਾ ਵੀ ਦੇਖੋ, ਇੱਥੇ ਭਾਰਤੀ ਜਨਤਾ ਪਾਰਟੀ ਦੀ ਪੂਰੀ ਟੀਮ ਬੈਠੀ ਹੈ, ਜ਼ਿਲ੍ਹਾ ਪ੍ਰਧਾਨ ਬੈਠੇ ਨੇ।
ਜੀ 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 ਜੀ
ਜੇ ਕੋਈ ਵੀ ਕਿਸੇ ਵੀ ਕਿਸਮ ਦਾ ਕੋਈ ਕੰਮ ਹੈਗਾ ਕਿਸੇ ਵੀ ਮੰਤਰੀ ਨਾਲ, ਤੇ ਉਹ ਆ ਕੇ ਦੱਸਣ, ਕੋਈ ਟੈਲੀਫੋਨ ਚੁੱਕੇ ਨਾ ਚੁੱਕੇ।
ਜੀ ਜੀ ਨਹੀਂ, ਪਰ ਤੁਸੀਂ ਸੋਚ ਸਕਦੇ ਹੋ।
ਜਿਹੜਾ ਉਹਨਾਂ ਦਾ ਜਿਹੜੀ ਸਾਡੀ ਦੇਖੋ, ਮੋਦੀ ਜੀ ਨੇ ਸਾਡੀ ਸੈਂਟਰ ਸਰਕਾਰ ਇੰਡਸਟਰੀ ਵਾਸਤੇ, ਇੰਡਸਟਰੀ ਦੇ ਕੰਮ ਕਰਨ ਵਾਸਤੇ ਚੌਵੀ ਘੰਟੇ ਹਾਜ਼ਰ ਹੈ।
ਜੀ ਜੀ
ਔਰ ਤੁਸੀਂ ਦੇਖਿਆ ਹੋਏਗਾ ਸੰਦੀਪ ਜੀ, ਅਸੀਂ ਜਦੋਂ ਵੀ ਪਿੱਛੇ ਸਾਈਕਲ ਇੰਡਸਟਰੀ ਨੂੰ ਜ਼ਰੂਰਤ ਪਈ ਔਰ ਅਸੀਂ ਇਮੀਡੀਏਟ ਦਿੱਲੀ ਵਿੱਚ ਜਾ ਕੇ ਜੋ ਵੀ ਉਹਨਾਂ ਦੀ ਡਿਮਾਂਡ ਸੀ ਅਸੀਂ ਉਹਨਾਂ ਦੀ ਪੂਰੀ ਕੀਤੀ।
ਜੀ ਜੀ। ਪਰ ਦੇਬੀ ਜੀ, ਗੱਲ ਇਹ ਹੈ, ਤੁਸੀਂ ਤੁਸੀਂ ਵੀ ਵਪਾਰੀ ਹੋ, ਤੁਸੀਂ ਸੋਚਦੇ ਹੋ ਨਾ, ਇੱਕ ਵਪਾਰੀ ਬੜਾ ਮਜਬੂਰ ਹੋ ਕੇ ਇਹੋ ਜਿਹੀ ਗੱਲ ਬੋਲਦਾ, ਔਰ ਔਨ ਰਿਕਾਰਡ ਪ੍ਰੈਸ ਕਾਨਫਰੰਸ ਦੇ ਵਿੱਚ ਇਹੋ ਜਿਹੀ ਗੱਲਾਂ ਬੋਲਣੀਆਂ ਕਿ ਚਾਰ ਚਾਰ ਨੰਬਰ ਹੋਣ ਦੇ ਬਾਵ ਦੇਣ ਦੇ ਬਾਵਜੂਦ ਇੱਕ ਵੀ ਨੰਬਰ ਨਹੀਂ ਚੱਕਿਆ ਜਾਂਦਾ, ਇਹਦਾ ਬੜਾ ਮਾਇਨੇ ਰੱਖਦਾ ਹੈ।
ਤੁਹਾਨੂੰ ਪਤਾ ਹੋਏਗਾ ਇਸ ਗੱਲ ਦਾ।
ਤੇ ਅੱਜ ਤੁਸੀਂ ਕਹਿੰਦੇ ਹੋ ਕਿ ਉਹ ਇੰਡਸਟਰੀਲਿਸਟ ਆਣ ਸਾਰੇ ਬੈਠੇ ਹੈ, ਤੇ ਤੁਸੀਂ ਉਸ ਦਿਨ ਫਿਰ ਉਹ ਇੰਡਸਟਰੀਲਿਸਟ ਇਲੈਕਸ਼ਨ ਲੜ ਲੈਂਦੇ, ਜਿਹੜੇ ਤੁਹਾਡੇ ਬਾਕੀ ਬੰਦੇ ਹੀ ਲੜ ਲੈਂਦੇ। ਇੱਕ ਮੰਤਰੀ ਨੂੰ ਅਗਲੇ ਫੋਨ ਕਰਦੇ ਆ, ਫੋਨ ਤਾਂ ਚੱਕਣਾ ਬਣਦਾ ਨਾ। ਅੱਜ ਤੁਸੀਂ ਤੁਹਾਡਾ ਤਾਂ ਉਹਨਾਂ ਨਾਲ ਰੋਜ਼ ਦਾ ਉੱਠਣਾ ਬੈਠਣਾ, ਫਿਰ ਤੁਹਾਨੂੰ ਕਿਉਂ ਨਹੀਂ ਅਪਰੋਚ ਕੀਤਾ ਉਹਨਾਂ ਨੇ?
ਨਹੀਂ, ਦੇਖੋ, ਜਿੱਥੋਂ ਟੈਲੀਫੋਨ ਚੁੱਕਣ ਦੀ ਗੱਲ ਹੈ, ਮੈਨੂੰ ਪਿੱਛੇ ਜੇ ਪਤਾ ਚੱਲਿਆ ਸੀ ਉਹ ਥੋੜ੍ਹੇ ਦਿਨ ਬਿਮਾਰ ਵੀ ਰਹੇ ਨੇ, ਠੀਕ ਹੈ, ਔਰ ਬਿਮਾਰ ਕਰਕੇ ਹੋ ਸਕਦਾ ਨਾ ਚੁੱਕਿਆ ਗਿਆ ਹੋਵੇ, ਪਰ ਫਿਰ ਵੀ ਮੈਂ ਆਪਣੇ ਇੰਡਸਟਰੀ ਸਾਡੇ ਭਰਾ ਨੇ, ਦੇਖੋ ਅਸੀਂ ਲੋਕਲ ਰਹਿੰਦੇ ਹਾਂ, ਜੇ ਕਿਸੇ ਨੂੰ ਵੀ ਕੋਈ ਵੀ ਇੰਡਸਟਰੀ ਦੇ ਵਿੱਚ ਕੋਈ ਵੀ ਤਕਲੀਫ ਹੈਗੀ ਹੈ ਜਾਂ ਦੇਖੋ ਕੋਈ ਵੀ ਕੰਮ ਜਿਹੜੇ ਕਰਵਾਉਣੇ ਨੇ, ਤਾਂ ਚੌਵੀ ਘੰਟੇ ਭਾਰਤੀ ਜਨਤਾ ਪਾਰਟੀ ਦੇ ਇੱਥੇ ਸਿਪਾਹੀ ਬੈਠੇ ਨੇ।
ਜੀ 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 ਜੀ। ਸਿਪਾਹੀਆਂ ਤੋਂ ਗੱਲ ਯਾਦ ਆਈ, ਇੱਕ ਇੱਕ ਆਡੀਓ ਵੀ ਭਾਰਤੀ ਜਨਤਾ ਪਾਰਟੀ ਦੇ ਸਿਪਾਹੀ ਦੀ ਵਾਇਰਲ ਹੋ ਰਹੀ ਹੈ, ਜਿਸ 'ਚ ਕਿਹਾ ਜਾ ਰਿਹਾ ਤੁਹਾਡੇ ਹੀ ਮੰਤਰੀ ਸਾਹਿਬਾਨ ਦੇ ਖਾਸ ਉਹਨਾਂ ਦੇ ਪੋਲੀਟੀਕਲ ਸੈਕਟਰੀ ਹੋਣ ਦਾ ਜਾਂ ਉਹਨਾਂ ਦੇ ਨਜ਼ਦੀਕੀ ਹੋਣ ਦੀ ਇੱਕ ਆਡੀਓ ਵਾਇਰਲ ਹੋ ਰਹੀ ਹੈ ਔਰ ਪੈਸੇ ਲੈਣ ਦੇਣ ਦੀ ਕੋਈ ਗੱਲਬਾਤ ਕੀਤੀ ਜਾ ਰਹੀ ਹੈ, ਕੋਈ ਸਮਝੌਤੇ ਕਰਾਉਣ ਦੀ ਗੱਲ ਕੀਤੀ ਜਾ ਰਹੀ ਹੈ, ਕੋਈ ਪੈਸੇ ਦੀ ਰਿਕਵਰੀ ਦੀ ਗੱਲ ਕੀਤੀ ਜਾ ਰਹੀ ਹੈ, ਇਹਦੇ ਬਾਰੇ ਕੀ ਕਹੋਗੇ ਤੁਸੀਂ?
ਨਹੀਂ, ਦੇਖੋ, ਭਾਰਤੀ ਜਨਤਾ ਪਾਰਟੀ ਦਾ ਕੋਈ ਵੀ ਐਸਾ ਵਰਕਰ ਨਹੀਂ ਹੈਗਾ ਜਿਹੜਾ ਕੋਈ ਧਮਕੀ ਦੇ ਕੇ ਕਿਸੇ ਨਾਲ ਗੱਲ ਕਰੇ।
ਜੀ ਸਰ, ਤੁਸੀਂ ਆਡੀਓ ਸੁਣੀ ਨਹੀਂ? ਇੱਕ ਮਹੀਨਾ ਹੋ ਗਿਆ ਉਹ ਆਡੀਓ ਵਾਇਰਲ ਹੋ ਰਹੀ ਹੈ। ਦਿਲ ਤੇ ਹੱਥ ਰੱਖ ਕੇ ਦੱਸੋ ਕਿ ਤੁਸੀਂ ਉਹ ਸੁਣੀ ਕਿ ਨਹੀਂ, ਪਹਿਲੀ ਗੱਲ ਤਾਂ।
ਨਹੀਂ, ਜੇ ਤੁਸੀਂ ਦਿਲ ਤੇ ਹੱਥ ਰੱਖ ਕੇ ਕਰਦੇ ਹੋ, ਮੈਂ ਵੀਡੀਓ ਸੁਣੀ ਹੈ, ਪਰ ਮੈਨੂੰ ਨਹੀਂ ਪਤਾ ਦੇਖੋ ਵੀਡੀਓ ਸਹੀ ਹੈ ਜਾਂ ਗਲਤ ਹੈ।
ਹਾਂ,
ਅੱਜ ਕੱਲ੍ਹ ਜੋ
ਪਰ ਨਾਮ ਤਾਂ ਲੈ ਰਹੇ ਆ ਨਾ, ਤੁਸੀਂ ਕੀ ਐਕਸ਼ਨ ਲਿੱਤਾ? ਇੱਕ ਮਹੀਨੇ ਤੋਂ ਭਾਰਤੀ ਜਨਤਾ ਪਾਰਟੀ ਦੀ ਓਪਨਲੀ ਬਦਨਾਮੀ ਹੋ ਰਹੀ ਹੈ ਕਿ ਭਾਰਤੀ ਜਨਤਾ ਪਾਰਟੀ, ਲੋਕੀ ਤਾਂ ਇਹੀ ਕਹਿ ਰਹੇ ਆ ਨਾ, ਤੇ ਹੁਣ ਦੱਸੋ ਤੁਸੀਂ ਉਸ 'ਚ ਕੀ ਕੀਤਾ? ਉਹ ਉਦੋਂ ਭਾਰਤੀ ਜਨਤਾ ਪਾਰਟੀ ਬਾਰੇ ਤੁਸੀਂ ਚੁੱਪ ਹੋ ਜਾਂਦੇ ਹੋ, ਕਿਉਂ ਨਹੀਂ ਐਕਸ਼ਨ ਲਿੱਤਾ ਇੱਕ ਮਹੀਨੇ ਤੋਂ?
ਨਹੀਂ, ਦੇਖੋ, ਜੋ ਵੀਡੀਓ ਚੱਲ ਰਹੀ ਹੈ ਨਾ ਜੀ, ਉਹ ਜਿਹਦੇ ਬਾਰੇ ਉਹ ਬੋਲ ਰਿਹਾ, ਜਿਹਦੇ ਨਾਲ ਉਹ ਗੱਲ ਕਰ ਰਹੇ ਨੇ, ਜਿਹੜੇ ਵੀ ਲੋਕ ਗੱਲ ਕਰ ਰਹੇ ਨੇ, ਦੇਖੋ ਸਾਡੇ ਕੋਲ ਕੋਈ, ਅਸੀਂ ਵੀਡੀਓ ਜ਼ਰੂਰ ਸੁਣੀ ਹੈ, ਪਰ ਸਾਡੇ ਕੋਲ ਕੋਈ ਵੀ ਐਸਾ ਕੋਈ ਨਹੀਂ ਆਇਆ ਵੀ ਲੋ ਜੀ ਸਾਨੂੰ ਧਮਕੀ ਦਿੱਤੀ ਗਈ ਹੈ ਜਾਂ ਸਾਡੇ ਕੋਲ ਪੈਸੇ।
ਜੀ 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 ਸਰ, ਉਸ 'ਚ ਸਭ ਕੁਝ ਤਾਂ ਆਡੀਓ 'ਚ ਬੋਲਿਆ ਹੀ ਜਾ ਰਿਹਾ, ਹਜੇ ਵੀ ਤੁਸੀਂ ਕਹਿੰਦੇ ਹੋ ਸਾਨੂੰ ਅੱਗਿਓਂ ਆ ਕੇ ਕੋਈ ਕੰਪਲੇਂਟ ਕਰੇ। ਉਹ ਬੰਦਾ ਡਰ ਗਿਆ ਹੋਊਗਾ, ਸਹਿਮ ਗਿਆ ਹੋਊਗਾ। ਮਤਲਬ ਤੁਸੀਂ ਸੋਚੋ, ਜਿੱਦਾਂ ਦੀ ਉਸ 'ਚ ਸ਼ਬਦਾਵਲੀ ਇਸਤੇਮਾਲ ਕੀਤੀ ਜਾ ਰਹੀ ਹੈ, ਉਹਦੇ ਬਾਰੇ ਤੁਹਾਡੇ ਨਾਲ ਵੀ ਕੋਈ ਇਸਤੇਮਾਲ ਕਰੇ ਖੁਦਾ ਨਾ ਖਾਸਤਾ, ਤੇ ਬੰਦਾ ਦੋ ਮਿੰਟ ਸੋਚਦਾ ਹੈ ਨਾ। ਔਰ ਸਰੇਆਮ ਤੁਹਾਡੇ ਮੰਤਰੀ ਦਾ ਨਾਮ ਲਿੱਤਾ ਜਾ ਰਿਹਾ ਹੈ, ਸਰੇਆਮ ਤੁਹਾਡੀ ਗੱਲਾਂ ਕੀਤੀਆਂ ਜਾ ਰਹੀਆਂ, ਹਜੇ ਵੀ ਤੁਸੀਂ ਕਹਿੰਦੇ ਹੋ ਸਾਨੂੰ ਸਬੂਤ ਚਾਹੀਦਾ।
ਸਭ ਤੋਂ ਪਹਿਲਾਂ ਤਾਂ ਸੰਦੀਪ ਜੀ, ਮੈਂ ਇੱਕ ਗੱਲ ਜ਼ਰੂਰ ਕਵਾਂਗਾ ਵੀ ਕਿਸੇ ਨੂੰ ਕੋਈ ਵੀ ਭਾਰਤੀ ਜਨਤਾ ਪਾਰਟੀ ਦਾ ਕੋਈ ਵੀ ਵਰਕਰ ਧਮਕੀ ਦਿੰਦਾ ਹੈ ਤੇ ਚਾਹੇ ਕੋਈ ਇੰਡਸਟਰੀ ਵਾਲਾ ਹੈ, ਚਾਹੇ ਕੋਈ ਟਰੇਡਰ ਹੈ, ਕਿਸੇ ਨੂੰ ਕਿਸੇ ਚੀਜ਼ ਤੋਂ ਡਰਨ ਦੀ ਲੋੜ ਨਹੀਂ, ਕਿਉਂਕਿ ਭਾਰਤੀ ਜਨਤਾ ਪਾਰਟੀ ਕਿਸੇ ਨੂੰ ਧਮਕੀ ਦੇ ਨਹੀਂ ਸਕਦੀ।
ਜੀ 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 ਜੀ
ਭਾਰਤੀ ਜਨਤਾ ਪਾਰਟੀ ਦਾ ਕੋਈ ਵਰਕਰ ਕਿਸੇ ਨੂੰ ਧਮਕੀ ਨਹੀਂ ਦਵਾ ਸਕਦਾ।
ਜੀ
ਭਾਰਤੀ ਜਨਤਾ ਪਾਰਟੀ ਦਾ ਕੋਈ ਬੰਦਾ ਕਿਸੇ ਨੂੰ ਕੋਈ ਪੈਸੇ ਨਹੀਂ ਦਵਾ ਸਕਦਾ।
ਹੂੰ
ਐਸੇ ਕਿਸੇ ਫੈਸਲੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਕੋਈ ਵੀ ਜਿਹੜਾ ਹੈ ਲੀਡਰ ਜਾਂ ਕੋਈ ਵਰਕਰ ਹੈ ਨਹੀਂ ਆਉਂਦਾ।
ਹੂੰ ਜੀ
ਠੀਕ ਹੈ, ਮੈਂ ਤੁਹਾਡੀ ਵੀਡੀਓ ਜ਼ਰੂਰ ਸੁਣੀ ਹੈ, ਪਰ ਮੈਂ ਦੇਖੋ ਉਹਦੇ ਬਾਰੇ ਮੈਂ ਹੁਣ ਤੁਹਾਨੂੰ ਮੈਂ ਕੀ ਕਵਾਂ।
ਨਹੀਂ, ਤੁਸੀਂ ਤੁਸੀਂ ਸਟੇਜ ਸਾਂਝੀਆਂ ਕੀਤੀਆਂ ਉਹ ਬੰਦਿਆਂ ਦੇ ਨਾਲ, ਤੁਸੀਂ ਉਹ ਬੰਦਿਆਂ ਨੂੰ ਜਾਣਦੇ ਹੋ, ਤੁਸੀਂ ਪੁੱਛਣ ਦੀ ਕੋਸ਼ਿਸ਼ ਕੀਤੀ ਕਿ ਭਾਈ ਸਾਹਿਬ ਆ ਇੱਕ ਆਡੀਓ ਵਾਇਰਲ ਹੋ ਰਹੀ ਹੈ, ਮੇਰੇ ਕੋਲ ਵੀ ਆਈ ਹੈ, ਕਿ ਆਪਾਂ ਸੱਚ ਤੱਕ ਤਾਂ ਜਾਣਨ ਦੀ ਕੋਸ਼ਿਸ਼ ਕੀਤੀ? ਤੁਸੀਂ ਜਨ ਪ੍ਰਤੀਨਿਧੀ ਹੋ, ਤੁਹਾਨੂੰ ਇਹ ਨਹੀਂ ਹੈ ਕਿ ਕੋਈ ਤੁਹਾਡੇ ਕੋਲ ਆਵੇ ਤੇ ਤਾਂ ਤੁਸੀਂ ਐਕਸ਼ਨ ਲੈਣਾ, ਤੁਹਾਡਾ ਸੈਲਫ ਰਿਸਪੌਂਸਿਬਿਲਟੀ ਹੈ।
ਸੰਦੀਪ ਜੀ, ਜਿਹਨੂੰ ਡਰਾਇਆ ਜਾ ਰਿਹਾ ਹੈ, ਜਿਹਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਉਹਨਾਂ ਦਾ ਵੀ ਫਰਜ਼ ਬਣਦਾ ਵੀ ਅਸੀਂ ਜੇ
ਜੀ ਜੀ ਸਰ, ਇੱਕ ਆਮ ਆਦਮੀ ਡਰ ਜਾਂਦਾ ਸਰ, ਉਹਦਾ ਰੋਜ਼ ਦਾ ਕੰਮ ਨਹੀਂ ਹੈਗਾ।
ਮੈਂ ਤੁਹਾਨੂੰ ਕਹਿ ਰਿਹਾ ਜੀ, ਕਿਸੇ ਵੀ ਵਰਕਰ ਨੂੰ, ਕਿਸੇ ਵੀ ਪੰਜਾਬ ਦੇ ਲੋਕ ਨੂੰ ਕਿਸੇ ਤੋਂ ਡਰਨ ਦੀ ਲੋੜ ਨਹੀਂ।
ਜੀ ਜੀ
ਭਾਰਤੀ ਜਨਤਾ ਪਾਰਟੀ ਦਾ ਜੇ ਕੋਈ ਵਰਕਰ ਐਸੀ ਧਮਕੀ ਦਿੰਦਾ ਹੈ ਤਾਂ ਉਹ ਤੋਂ ਡਰਨ ਦੀ ਲੋੜ ਨਹੀਂ, ਉਹਨੂੰ ਬਿਲਕੁਲ ਉੱਪਰ ਆ ਕੇ ਦੇਖੋ ਸਾਡਾ ਸੰਗਠਨ ਬੈਠਾ ਹੈ, ਸੰਗਠਨ ਨੂੰ ਦੱਸਣਾ ਚਾਹੀਦਾ ਵੀ ਸਾਨੂੰ ਇਸ ਤਰੀਕੇ ਨਾਲ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਉਹ ਤਾਂ ਐਕਸ਼ਨ ਆਪਣੇ ਆਪ ਹੋਏਗਾ, ਤੁਹਾਡੇ ਸਾਹਮਣੇ ਹੋਏਗਾ ਇੱਕ ਸੌ ਇੱਕ ਪਰਸੈਂਟ।
ਜੀ ਜੀ ਜੀ
ਜਿਸ ਤਰੀਕੇ ਨਾਲ ਧਮਕੀਆਂ ਦਿੱਤੀਆਂ ਜਾ ਰਹੀਆਂ, ਜੇ ਕੋਈ ਆ ਕੇ ਕੰਪਲੇਂਟ ਕਰਦਾ, ਸਾਡੇ ਉੱਪਰ ਸਾਡੇ ਪ੍ਰਦੇਸ਼ ਪ੍ਰਧਾਨ ਬੈਠੇ ਨੇ, ਸਾਡੇ ਹੋਰ ਸੀਨੀਅਰ ਲੋਕ ਬੈਠੇ ਨੇ, ਉਹਨਾਂ ਨੂੰ ਦੱਸਣਾ ਚਾਹੀਦਾ ਕਿ ਭਾਰਤੀ ਜਨਤਾ ਪਾਰਟੀ ਦਾ ਇੱਕ ਜਿਹੜਾ ਵਰਕਰ ਧਮਕੀ ਦੇ ਰਿਹਾ।
ਜੀ ਜੀ ਚਲੋ ਮੈਂ ਕਹਿੰਦਾ ਜੀ ਉਹ ਦੱਸਣਾ ਚਾਹੀਦਾ, ਤੁਹਾਡੇ ਕੋਲ ਆਈ ਇੱਕ ਮਹੀਨਾ ਹੋ ਗਿਆ, ਤੁਸੀਂ ਕੀ ਐਕਸ਼ਨ ਲਿੱਤਾ? ਤੁਸੀਂ ਵੀ ਕੋਸ਼ਾਧਿਅਕਸ਼ ਹੋ, ਤੁਸੀਂ ਸੈਲਫ ਆਪਣੇ ਆਪ 'ਚ ਬਹੁਤ ਵੱਡੀ ਪਾਵਰ ਹੋ, ਤੁਸੀਂ ਕੀ ਲਿੱਤਾ? ਤੁਸੀਂ ਕੋਈ ਸਾਈਬਰ ਕ੍ਰਾਈਮ 'ਚ ਉਹਦੀ ਜਾਂਚ ਕਰਾਈ? ਤੁਸੀਂ ਕੋਈ ਉਸ ਬੰਦੇ ਨੂੰ ਜਿਹੜਾ ਤੁਹਾਡਾ ਇੱਕ ਕਾਰੋਬਾਰੀ ਭਰਾ ਹੈ, ਕੀ ਤੁਸੀਂ ਉਹਨੂੰ ਅਪਰੋਚ ਕਰਕੇ ਆਪਣੇ ਵੱਲੋਂ ਕੋਸ਼ਿਸ਼ ਕੀਤੀ ਕਿ ਹਾਂ ਮਾਮਲੇ ਦੀ ਤੱਥ ਤੱਕ ਜਾਣ ਦੀ ਕੋਸ਼ਿਸ਼ ਕੀਤੀ? ਇਹ ਬਦਨਾਮੀ ਤਾਂ ਕੁੱਲ ਮਿਲਾ ਕੇ ਬੀਜੇਪੀ ਦੀ ਹੋ ਰਹੀ ਹੈ, ਤੁਸੀਂ ਉੱਦਾਂ ਕਹਿੰਦੇ ਹੋ ਮੈਂ ਬੀਜੇਪੀ ਦਾ ਸੇਵਕ ਹੈ, ਇਹੀ ਸੇਵਕ ਹੈ?
ਨਹੀਂ, ਦੇਖੋ ਮੈਂ ਸੰਦੀਪ ਜੀ, ਜਿੰਨੀ ਦੇਰ ਕੋਈ ਕੰਪਲੇਂਟ ਨਾ ਆਵੇ ਜਾਂ ਜਿੰਨੀ ਦੇਰ ਕੋਈ ਵੀ ਇਨਸਾਨ ਆ ਕੇ ਨਾ ਦੱਸੇ ਕਿ ਮੇਰੇ ਨਾਲ ਆਹ ਬੀਤਿਆ, ਕੋਈ ਵੀ ਜਿਹੜਾ ਕਿਸੇ ਨੂੰ ਆਪ ਜਾ ਕੇ ਪੁੱਛਿਆ ਜਾਵੇ, ਉਹ ਮੈਨੂੰ ਲੱਗਦਾ ਠੀਕ ਨਹੀਂ ਲੱਗਦਾ।
ਜੀ ਜੀ
ਪਰ ਜਿਸ ਤਰੀਕੇ ਦੇ ਨਾਲ ਉਹ ਧਮਕਾਇਆ ਜਾ ਰਿਹਾ, ਮੈਨੂੰ ਵੀ ਬੁਰਾ ਲੱਗ ਰਿਹਾ, ਪਰ ਉਹ ਸਹੀ ਹੈ ਵੀ ਮਤਲਬ ਵੀਡੀਓ ਜਾਂ ਗਲਤ ਹੈ, ਉਹਦੇ ਬਾਰੇ ਦੇਖੋ ਮੈਂ ਕਲੀਅਰ ਨਹੀਂ ਕਰ ਸਕਦਾ।
ਜੀ ਜੀ, ਠੀਕ ਹੈ sir, thank you sir. So ਦੋਸਤੋ, ਇਹ ਸੀਗੇ ਸਾਡੇ ਨਾਲ ਗੁਰਦੇਵ ਸ਼ਰਮਾ ਦੇਬੀ ਜੀ, ਜਿਨ੍ਹਾਂ ਨੇ ਕੇਜਰੀਵਾਲ ਤੋਂ ਲੈ ਕੇ ਰਵਨੀਤ ਸਿੰਘ ਬਿੱਟੂ ਦੇ ਉੱਪਰ ਲੱਗੇ ਇਲਜ਼ਾਮਾਂ ਨੂੰ ਬਹੁਤ ਸਾਰਾ ਕੁਝ ਜਾਣਕਾਰੀ ਦਿੱਤੀ। ਫਿਰ ਇਹਨਾਂ ਨਾਲ ਜ਼ਰੂਰ ਰੂਬਰੂ ਹੋਵਾਂਗੇ। ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।